ਮੈਂ ਤੁਸੀਂ ਗੱਲ ਹੀ ਨਹੀਂ ਸੁਣੀ, ਤੁਸੀਂ ਆਉਂਦੇ ਹੀ ਤੁਸੀਂ ਪੈਂਦੇ ਹੀ ਉਹਦੇ ਮਗਰ ਪੈ ਗਏ। ਤੁਸੀਂ ਕਹਿੰਦੇ ਇਲੈਕਸ਼ਨ ਕਮਿਸ਼ਨ ਕਰੇ ਸਰ, ਉਹ ਹੈ ਹੀ ਬੰਦਾ ਡਿਫਾਲਟਰ ਹੈ ਇਸ ਬੰਦੇ ਦੀ।
ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ ਸਭ ਤੋਂ ਵੱਡੇ ਜ਼ਿਲ੍ਹਾ Ludhiana ਤੋਂ ਆ ਰਹੀ ਹੈ, ਜਿੱਥੇ ਕਿ ਸਾਬਕਾ ਕਾਂਗਰਸੀ ਸਰਪੰਚਾਂ ਵੱਲੋਂ ਲਗਾਏ ਗਏ ਐਨਓਸੀ ਨਾ ਮਿਲਣ ਦੇ ਇਲਜ਼ਾਮ ਮੌਕੇ ਤੇ ਪਹੁੰਚੇ ਕਾਂਗਰਸ ਦੇ ਸਾਬਕਾ ਐਮਐਲਏ ਦੀ ਹੋਈ ਪੰਚਾਇਤ ਅਫਸਰਾਂ ਦੇ ਨਾਲ ਬਹਿਸ ਹੋਈ ਹੈ। ਤੂੰ ਤੜਾਕ ਤੇ ਗੱਲ ਪਹੁੰਚ ਗਈ ਸੀ, ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਬੀਤੇ ਦਿਨ ਤੋਂ ਹੀ ਪੰਜਾਬ ਭਰ ਦੇ ਵਿੱਚ ਜੋ ਹਾਲਾਤ ਹੈ ਨਾਜ਼ੁਕ ਬਣੇ ਹੋਏ ਹਨ, ਕਿਉਂਕਿ ਜ਼ੀਰਾ ਦੀ ਅਸੀਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ ਜਿੱਥੇ ਕਿ ਖੂਨੀ ਝੜਪ ਹੋਈ ਸੀ ਕੁਲਬੀਰ ਸਿੰਘ ਕਾਂਗਰਸ ਆਗੂਆਂ ਦੀ, ਜੋ ਕਿ ਸਾਬਕਾ ਵਿਧਾਇਕ ਸੀ ਉੱਥੋਂ ਦੇ, ਤੇ ਆਪ ਵਰਕਰਾਂ ਦੀ ਖੂਨੀ ਝੜਪ ਹੋਈ ਸੀ। ਉਸ ਤੋਂ ਬਾਅਦ ਹੁਣ ਤਣਾਅ ਦਾ ਜਿਹੜਾ ਮਾਹੌਲ ਹੈ Ludhiana ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਸਾਬਕਾ ਕਾਂਗਰਸੀ ਸਰਪੰਚਾਂ ਵੱਲੋਂ ਐਨਓਸੀ ਨਾ ਮਿਲਣ ਤੇ ਅਫਸਰਾਂ ਦੇ ਨਾਲ ਬਹਿਸਬਾਜ਼ੀ ਹੋਈ ਹੈ ਤੇ ਸਾਬਕਾ ਐਮਐਲਏ ਦੀ ਪੰਚਾਇਤ ਅਫਸਰ ਦੇ ਨਾਲ ਬਹਿਸਬਾਜ਼ੀ ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। Ludhiana ਦੇ ਬਲੋਕ 1 ਦੇ ਵਿੱਚ ਸਾਬਕਾ ਕਾਂਗਰਸੀ ਸਰਪੰਚਾਂ ਵੱਲੋਂ ਪੰਚਾਇਤ ਦਫ਼ਤਰ ਅੱਗੇ ਆ ਕੇ ਕਾਫੀ ਹੰਗਾਮਾ ਕੀਤਾ ਗਿਆ ਅਤੇ ਇਲਜ਼ਾਮ ਲਗਾਏ ਗਏ ਕਿ ਬੀਡੀਪੀਓ ਉਹਨਾਂ ਨੂੰ ਐਨਓਸੀ ਨਹੀਂ ਦੇ ਰਹੇ, ਜਿਸ ਨੂੰ ਲੈ ਕੇ ਸਾਬਕਾ ਐਮਐਲਏ ਕਾਂਗਰਸ ਕੁਲਦੀਪ ਵੈਦ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਪੰਚਾਇਤੀ ਅਫਸਰ ਰਾਜੇਸ਼ ਚੱਡਾ ਦੇ ਨਾਲ ਗੱਲਬਾਤ ਕੀਤੀ ਗਈ। ਇਸ ਦੌਰਾਨ ਦੋਵੇਂ ਵਿਚਕਾਰ ਕਾਫੀ ਤਿੱਖੀ ਬਹਿਸ ਹੋਈ। ਕੁਲਦੀਪ ਵੈਦ ਨੇ ਆਖਿਆ ਕਿ ਕਿਸੇ ਵੀ ਤਰ੍ਹਾਂ ਦਾ ਧੱਕਾ ਸਾਡੇ ਸਰਪੰਚਾਂ ਨਾਲ ਨਹੀਂ ਹੋਣ ਦਿੱਤਾ ਜਾਵੇਗਾ। ਉੱਥੇ ਦੂਜੇ ਪਾਸੇ ਸਾਬਕਾ ਸਰਪੰਚਾਂ ਨੇ ਆਖਿਆ ਕਿ ਸਾਨੂੰ ਐਨਓਸੀ ਨਹੀਂ ਦਿੱਤੀ ਜਾ ਰਹੀ। ਉਹਨਾਂ ਨੇ ਆਖਿਆ ਕਿ ਨਾ ਹੀ ਸਾਨੂੰ ਕੋਈ ਚਿੱਠੀਆਂ ਭੇਜੀਆਂ ਗਈਆਂ ਹਨ ਅਤੇ ਨਾ ਹੀ ਕੋਈ ਸਾਡੇ ਕੋਲ ਬਕਾਏ ਹਨ। ਉਹਨਾਂ ਨੇ ਆਰੋਪ ਲਾਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦਬਾਅ ਦੇ ਚਲਦਿਆਂ ਬੀਡੀਪੀਓ ਸਾਨੂੰ ਐਨਓਸੀ ਜਾਰੀ ਨਹੀਂ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਇਸ ਸੰਬੰਧ ਅਸੀਂ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕਰਾਂਗੇ ਅਤੇ ਨਾਲ ਹੀ ਲੋੜ ਪਈ ਤਾਂ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ। ਹਾਲਾਂਕਿ ਦੂਜੇ ਪਾਸੇ ਬਲਾਕ 1 ਦੇ ਬੀਡੀਪੀਓ ਨੇ ਦੱਸਿਆ ਕਿ ਸਾਨੂੰ ਸਖਤ ਹਦਾਇਤਾਂ ਹਨ, ਜਿਹੜੇ ਵੀ ਸਰਪੰਚਾਂ ਦਾ ਬਕਾਇਆ ਹੈ ਜਾਂ ਜਿਨ੍ਹਾਂ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਚੱਲ ਰਹੀ ਹੈ ਉਹਨਾਂ ਨੂੰ ਐਨਓਸੀ ਨਹੀਂ ਦਿੱਤੀ ਜਾਵੇਗੀ। ਉਹਨਾਂ ਨੇ ਆਖਿਆ ਕਿ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਕੰਮ ਕਰ ਰਹੇ ਹਾਂ, ਕਾਨੂੰਨ ਦੇ ਮੁਤਾਬਿਕ ਹੀ ਅਸੀਂ ਐਨਓਸੀ ਜਾਰੀ ਕਰ ਰਹੇ ਹਾਂ। ਇਸ ਮੌਕੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਕੀ ਕੁਝ ਉਹਨਾਂ ਨੇ ਆਖਿਆ, ਤੁਸੀਂ ਵੀ ਜ਼ਰੂਰ ਸੁਣੋ।
ਮੈਂ ਐਕਸੀਅਨ ਸਾਹਿਬ ਦੀ ਮੈਂ ਲਿਖਿਆ ਹੋਇਆ ਨਾਮ, ਲਿਖਿਆ ਹੈ।
ਮਾਰਕ ਕਰਤੀ ਐਕਸ਼ਨ ਸਾਈਨ ਨਹੀਂ ਕਰਾਈ।
ਮੈਂ
ਆਓ, ਤੁਸੀਂ ਯੂਸੀ ਨਹੀਂ ਕਹਿੰਦੇ, ਉਹਨਾਂ ਨੂੰ ਦੇਣਾ ਹੀ ਨਹੀਂ। ਨਹੀਂ, ਗਲਤ ਹੈ। ਐਫੀਡੇਵਿਟ ਦੇਣਾ ਇਲੈਕਸ਼ਨ ਕਮਿਸ਼ਨ ਮੈਂ ਹੁਣੇ ਗੱਲ ਮੈਂ ਇਲੈਕਸ਼ਨ ਕਮਿਸ਼ਨ ਨਾਲ ਗੱਲ ਕਰਦਾ, ਐਫੀਡੇਵਿਟ ਦੇਣ ਨਾ ਦੇਣਾ ਉਹਨਾਂ ਦਾ ਬੌਂਡ ਪੇਪਰ ਆਇਆ ਜਾਂ ਨਹੀਂ, ਮੈਂ ਇਲੈਕਸ਼ਨ ਕਮਿਸ਼ਨ ਨਾਲ ਗੱਲ ਕਰਾਂਗਾ।
ਤੇ ਦੇਣ ਐਫੀਡੈਵਿਟ ਸਰ। ਕੋਈ ਐਫੀਡੈਵਿਟ ਦੇਣਾ ਐਫੀਡੈਵਿਟ ਐਫੀਡੈਵਿਟ ਤਾਂ ਦੇਣਾ ਕਰਾ ਦਿਓ, ਮੈਨੂੰ ਥੋੜਾ ਦੇਣਾ।
ਮੈਂ ਐਨਓਸੀ ਵਾਸਤੇ ਨਹੀਂ ਆਇਆ।
ਫਿਰ ਤੁਸੀਂ ਕਹਿੰਦਾ ਕਹਿ ਸਕਦੇ ਐਨਓਸੀ ਨਹੀਂ ਦਿੰਦੇ ਐਨਓਸੀ।
ਲੈ ਜਾਓ ਫੜਾ ਕੇ। ਮੈਂ ਐਨਓਸੀ, ਤੁਸੀਂ ਗੱਲ ਹੀ ਨਹੀਂ ਸੁਣੀ, ਤੁਸੀਂ ਪੈਂਦੇ ਹੀ ਉਹਦੇ ਮਗਰ ਪੈ ਗਏ।
ਤੁਸੀਂ ਆਉਂਦੇ ਹੀ ਰਹੇ ਨਾ ਪਹਿਲਾਂ। ਤੁਸੀਂ ਕਹਿੰਦੇ ਇਲੈਕਸ਼ਨ ਕਮਿਸ਼ਨ ਲੱਗੇ। ਸਰ, ਉਹ ਹੈ ਹੀ ਬੰਦਾ ਡਿਫਾਲਟਰ ਹੈ। ਇਸ ਬੰਦੇ ਦੀਆਂ ਮੈਂ ਮਿੰਨਤਾਂ ਕੀਤੀਆਂ, ਰਿਕਾਰਡ ਦੇ ਦੇ।
ਜਦੋਂ ਜਦੋਂ ਰਾਜੇਸ਼, ਰਾਜੇਸ਼ ਸੁਣ ਲਓ, ਰਾਜੇਸ਼ ਸੁਣ ਲਓ, ਬਿਲਕੁਲ ਐਨਓਸੀ ਵਾਸਤੇ ਨਹੀਂ ਤੁਹਾਨੂੰ ਕਿਹਾ।
ਜਦੋਂ ਜਿਹੜੇ ਬੰਦੇ ਨੂੰ ਅਸੀਂ ਮਿੰਨਤਾਂ ਕਰਦੇ ਰਹੇ, ਅੱਜ ਉਹ ਤੁਹਾਡਾ ਸਹਾਰਾ ਲੈ ਰਿਹਾ ਹੈ।
ਉਹ ਕਹਿੰਦਾ ਵੀ ਮੇਰੇ ਪੇਪਰ ਵਾਪਸ ਕਰਾ ਦਿਓ, ਤੁਹਾਡਾ ਐਫੀਡੇਵਿਟ।
ਸਾਡੇ ਪੇਪਰ ਸਰ ਆਏ ਨਹੀਂ,
ਕਿਹੜਾ ਪਿੰਡ?
ਮੇਰਾ ਵਿਜੇ ਕੁਮਾਰ ਸਿੰਘ ਨਾਮ ਹੈ ਮੇਰਾ, ਹਜ਼ੂਰੀ ਬਾਗ, ਗ੍ਰਾਮ ਪੰਚਾਇਤ ਹਜ਼ੂਰੀ ਬਾਗ।
ਕੀ ਗੱਲਬਾਤ ਹੋਈ ਆ ਅੰਦਰ? ਕਹਿੰਦੇ ਐਨਓਸੀ ਦਾ ਕੋਈ ਰੌਲਾ ਸੀ ਤੁਹਾਡਾ ਵੀ ਦੇ ਨਹੀਂ ਰਹੇ, ਕੀ ਚੱਕਰ?
ਮੈਂ ਕੱਲ੍ਹ ਐਨਓਸੀ ਲੈਣ ਵਾਸਤੇ ਆਇਆ ਸੀ ਅਤੇ ਐਨਓਸੀ ਮੇਰੇ ਮੈਂਬਰਾਂ ਦੀਆਂ ਸਾਰੀਆਂ ਹੋ ਗਈਆਂ ਸੀ। ਮੇਰੇ ਸਰਪੰਚ, ਮੇਰੀ ਲੇਡੀ, ਸਾਡੀ ਸੀਟ ਲੇਡੀ ਜਨਰਲ ਆ, ਮੇਰੀ ਵਾਈਫ ਦੇ ਕਾਗਜ਼ ਭਰੇ ਸੀ ਅਸੀਂ ਅਤੇ ਇੱਕ ਰਿਕਵਰਿੰਗ ਕੈਂਡੀਡੇਟ ਸੀ ਲੜਕੀ। ਸੋ ਮੈਂਬਰਾਂ ਦੇ ਡਾਕੂਮੈਂਟਸ ਮੈਨੂੰ ਦੇ ਦਿੱਤੇ ਐਨਓਸੀ ਕਲੀਅਰ ਕਰਕੇ, ਅਤੇ ਪੰਚ ਦੇ ਰਿਕਵਰਿੰਗ ਅਤੇ ਸਰਪੰਚ ਦੇ ਕਾਗਜ਼ ਨਹੀਂ ਦਿੱਤੇ। ਅਤੇ ਜਦੋਂ ਮੈਂ ਬੀਡੀਪੀਓ ਸਾਹਿਬ ਕੋਲ ਲੈਣ ਗਿਆ ਕਾਗਜ਼, ਤਾਂ ਉਹਨਾਂ ਨੇ ਮੇਰੇ ਕੋਲੋਂ ਮੈਂਬਰਾਂ ਦੇ ਕਾਗਜ਼ ਵੀ ਫੜ ਕੇ ਰੱਖ ਲਏ ਕਿ ਤੁਹਾਨੂੰ ਅਸੀਂ ਇਲੈਕਸ਼ਨ ਨਹੀਂ ਲੜਨ ਦੇਣੀ, ਤੁਸੀਂ ਕਾਂਗਰਸੀ ਸਰਪੰਚ ਹੋ, ਇਸ ਕਰਕੇ ਵੀ ਤੁਸੀਂ ਬਾਹਰ ਜਾਓ। ਮੈਂ ਬੜੀ ਰਿਕੁਐਸਟ ਕੀਤੀ, ਅੱਜ ਵੀ ਮੈਂ ਬੜੀ ਰਿਕੁਐਸਟ ਕੀਤੀ, ਹੱਥ ਜੋੜ ਕੇ ਮਿੰਨਤਾਂ ਕੀਤੀਆਂ ਕਿ ਤੁਸੀਂ ਸਾਡੇ ਡਾਕੂਮੈਂਟਸ ਦੇ ਦਿਓ। ਉਹ ਕਹਿੰਦਾ ਤੁਹਾਨੂੰ ਇਲੈਕਸ਼ਨ ਅਸੀਂ ਨਹੀਂ ਲੜਨ ਦੇਣੀ, ਐਮਐਲਏ ਦੀ ਸਾਡੀ ਸਰਕਾਰ ਦੀ ਸਾਨੂੰ ਹਦਾਇਤ ਆ ਵੀ ਤੁਸੀਂ ਇੱਥੋਂ ਜਾਓ। ਸੋ ਮੈਂ ਕੁਲਦੀਪ ਸਿੰਘ ਵੈਦ ਨੂੰ ਬੁਲਾਇਆ ਸੀਗਾ ਜੀ, ਸਾਡੇ ਸਾਬਕਾ ਐਮਐਲਏ ਪਹਿਲਾਂ ਸੀ, ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਸੀਗੇ। ਸੋ ਉਹ ਆਏ, ਉਹਨਾਂ ਨੇ ਗੱਲਬਾਤ ਕੀਤੀ ਆ, ਕੋਈ ਵਧੀਆ ਕੋਈ ਰਿਸਪੌਂਸ ਮਿਲਿਆ ਨਹੀਂ ਔਰ ਇਹਨਾਂ ਨੇ ਮਨਾ ਕਰਤਾ ਜੀ, ਕਹਿੰਦੇ ਵੀ ਨਹੀਂ ਅਸੀਂ ਐਨਓਸੀ ਇਸ ਸਰਪੰਚ ਨੂੰ ਦੇਣੀ।
ਉਹ ਕਹਿ ਰਹੇ ਵੀ ਉਹ ਕੋਈ ਤੁਹਾਡਾ ਡਿਫਾਲਟਰ ਹੈਗਾ, ਕੁਝ ਪੈਸਿਆਂ ਦਾ ਰੌਲਾ ਹੈਗਾ ਪੁਰਾਣਿਆਂ ਦਾ, ਕੋਈ ਪੈਦਾ।
ਮੈਂ ਕਿਹਾ ਜੀ ਇੱਕ ਪੈਸੇ ਦਾ ਰੌਲਾ ਨਹੀਂ, ਮੈਨੂੰ ਇੱਕ ਚਿੱਠੀ ਵੀ ਦਿਖਾ ਦੇਣ ਮੈਨੂੰ ਜੇ 5 ਸਾਲ 'ਚ ਪਾਈ ਹੋਵੇ ਵੀ
ਉਹ ਕਹਿੰਦੇ ਅਸੀਂ ਕਹਿੰਦੇ ਤੁਹਾਨੂੰ ਇਹ ਲੈਟਰਾਂ ਬਹੁਤ ਇਸ਼ੂ ਕੀਤੀਆਂ ਨੇ।
ਇੱਕ ਵੀ ਲੈਟਰ, ਮੈਂ ਕਹਿੰਦਾ ਜੀ ਇੱਕ ਵੀ ਚਿੱਠੀ ਮੈਨੂੰ ਦਿਖਾ ਦਿਓ ਮੇਰੇ ਹੱਥ ਦੀ ਰਿਸੀਵ ਕੀਤੀ ਹੋਈ। ਮੈਂ ਕਿਹਾ ਮੈਂ ਕਦੀ ਜ਼ਿੰਦਗੀ 'ਚ ਇਲੈਕਸ਼ਨ ਨਹੀਂ ਲੜੂੰਗਾ। ਇਹ ਬਿਲਕੁਲ ਝੂਠਾ, ਇਹ ਬੀਡੀਪੀਓ ਬਿਲਕੁਲ ਝੂਠਾ ਆਦਮੀ ਆ। ਇਹ ਸ਼ਰੇਆਮ ਇਸ ਬੰਦੇ ਨੇ 2013 ਤੋਂ 2018 ਤੱਕ ਇੱਕ ਲੇਡੀ ਨੇ ਇਲੈਕਸ਼ਨ ਲੜੀ ਸੀ, ਉਹ ਜਿੱਤੀ ਸੀ, ਕਮਲੇਸ਼ ਰਾਣੀ ਉਹਦਾ ਨਾਮ ਆ।
ਮੈਂ ਵੀ ਪੰਚ ਰਿਹਾ ਜੀ।
ਉਹਨੂੰ 5 ਸਾਲ ਚਿੱਠੀਆਂ ਜਾਂਦੀਆਂ ਨੇ, ਉਹਦਾ ਬਕਾਇਆ ਖੜਾ, ਉਹਨੂੰ ਇਹਨਾਂ ਨੇ ਐਨਓਸੀ ਜਾਰੀ ਕਰਤੀ ਆ। ਮੈਂ ਤਾਂ ਮੌਜੂਦਾ ਸਰਪੰਚ ਸੀਗਾ, ਰਿਕਾਰਡ ਸੈਕਟਰੀ ਨੇ ਲੈਣਾ ਸੀਗਾ, ਮੈਂ ਰਿਕਾਰਡ ਮੇਰਾ ਜਮ੍ਹਾਂ ਹੀ ਨਹੀਂ ਕੀਤਾ ਇਹਨਾਂ ਨੇ, ਮੈਨੂੰ ਪੁੱਛਿਆ ਹੀ ਨਹੀਂ, ਸਾਨੂੰ ਸਾਲ ਭਰ ਹੋ ਗਏ।
ਹੁਣ ਕੀ ਅਗਲੀ ਕਾਰਵਾਈ, ਹੁਣ ਕੀ ਕਰੋਗੇ ਅੱਗੇ, ਕੀ ਰਣਨੀਤੀ?
ਹੁਣ ਮੈਂ ਇਲੈਕਸ਼ਨ ਕਮਿਸ਼ਨ ਰਾਤ ਦੀ ਪਾਈ ਹੋਈ ਆ, ਕੰਪਲੇਂਟ ਪਾਈ ਹੋਈ ਆ, ਬਾਕੀ ਹੁਣ ਹਾਈ ਕੋਰਟ ਦਾ ਰੁੱਖ ਕਰਾਂਗੇ ਅਸੀਂ। ਹੋਰ ਕੋਈ ਚਾਰਾ? ਲੋਕਤੰਤਰ ਦਾ ਹਥਿਆਰ ਆ ਆਮ ਆਦਮੀ ਪਾਰਟੀ ਵਾਲੇ, ਸੱਤਿਆਨਾਸ਼ ਕਰਤਾ ਇਹਨਾਂ ਨੇ ਪਬਲਿਕ ਦਾ।
ਉਹਨਾਂ ਦਾ ਇਹ ਕਹਿਣਾ ਕਿ ਅਸੀਂ ਇਹਨਾਂ ਕੋਲੋਂ ਰਿਕਾਰਡ ਬਹੁਤ ਵਾਰੀ ਮੰਗਿਆ ਵੀ ਤੂੰ ਦਿੱਤਾ ਨਹੀਂ ਰਿਕਾਰਡ।
ਮੈਂ ਕਿਹਾ ਜੀ ਇੱਕ ਵੀ ਮੈਨੂੰ ਚਿੱਠੀ ਦਿਖਾ ਦੇਣ ਜਾਂ ਮੇਰੇ ਕਿਤੇ ਸਾਈਨ ਹੋਏ ਦਿਖਾ ਦੇਣ ਜਾਂ ਮੇਰੇ ਕੋਲ ਕੋਈ ਆਇਆ ਹੋਵੇ ਬੰਦਾ, ਉਹ ਮੈਨੂੰ ਦੱਸ ਦੇਣ ਵੀ ਮੈਂ ਗਿਆ ਸੀ ਵੀ ਮੈਨੂੰ ਰਿਕਾਰਡ ਨਹੀਂ ਦਿੱਤਾ ਇਹਨੇ। ਇਹ ਝੂਠ ਬੋਲਦੇ, ਬਿਲਕੁਲ ਸ਼ਰੇਆਮ ਝੂਠ ਬੋਲਦੇ ਆ।
ਦੇਖੋ, ਜੋ ਸਰਕਾਰ ਦੀਆਂ ਇਨਸਟਰਕਸ਼ਨਸ ਨੇ ਉਹਨਾਂ ਨੂੰ ਸਾਰੇ ਅਫਸਰ ਫਾਲੋ ਕਰਦੇ ਆ ਐਂਡ ਕਰਨਾ ਵੀ ਚਾਹੀਦਾ।
ਜਿੱਥੇ ਕਿਤੇ ਕੋਈ ਆਪਣਾ ਕੇਸ ਰਜਿਸਟਰਡ ਹੈ ਜਾਂ ਕਿਤੇ ਕੋਈ ਬਹੁਤ ਡਿਫਾਲਟਰ ਹੈ, ਉਹਦੇ ਵਾਸਤੇ ਮੇਰੀ ਬੀਡੀਪੀਓ ਸਾਹਿਬ ਨਾਲ ਮੀਟਿੰਗ ਹੋਈ ਹੈ, ਉਹ ਜ਼ਰੂਰ ਇਹਨਾਂ ਨੇ ਰੋਕਿਆ। ਬਾਕੀ ਮੈਨੂੰ ਬੀਡੀਪੀਓ ਸਾਹਿਬ ਨੇ ਬਿਲਕੁਲ ਭਰੋਸਾ ਦਿੱਤਾ ਐਂਡ ਸਾਰਿਆਂ ਦੇ ਜਿਹਦੇ ਜਿਹਦੇ ਐਨਓਸੀ ਹੈ, ਉਹ ਐਨਓਸੀ ਹੋ ਰਹੇ ਨੇ। ਇਲੈਕਸ਼ਨ ਕਮਿਸ਼ਨ ਨੇ ਕਿਹਾ ਜੇ ਕਿਤੇ ਕੋਈ ਐਨਓਸੀ ਦੀ ਪ੍ਰੋਬਲਮ ਆਉਂਦੀ ਹੈ ਤਾਂ ਬੰਦਾ ਐਫੀਡੇਵਿਟ ਫਾਈਲ ਕਰਕੇ ਆਪਣਾ ਕਾਗਜ਼ ਦਾਖਲ ਕਰ ਸਕਦਾ।
ਤੇ ਸਰ, ਰਾਜਾ ਵੜਿੰਗ ਸਾਹਿਬ ਨੇ ਵੀ ਪਹਿਲਾਂ ਚੇਤਾਵਨੀ ਦਿੱਤੀ ਸੀਗੀ ਵੀ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਾ ਕੀਤਾ ਜਾਵੇ, ਤੇ ਤੁਹਾਡੇ ਸਰਪੰਚ ਬਹੁਤ ਸਾਰੇ ਆ ਗਿੱਲ ਪਿੰਡ ਦੇ ਵਿੱਚ।
ਦੇਖੋ, ਜੇ ਕਿਤੇ ਵੀ ਕੋਈ ਧੱਕਾ ਹੋਏਗਾ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਹਰ ਚੀਜ਼ ਦਾ, ਕਿਉਂਕਿ ਮੈਂ ਆਪ ਡੀਸੀ ਰਿਹਾ, ਮੈਂ ਆਪ ਐਸਡੀਐਮ ਰਿਹਾ, ਏਡੀਸੀ ਰਿਹਾ, ਮੈਨੂੰ ਪਤਾ ਸਾਰੇ ਸਿਸਟਮ ਦਾ। ਤੇ ਜੇ ਕੋਈ ਬਲੈਟੈਂਟਲੀ ਕੋਈ ਅਫਸਰ ਗਲਤ ਕੰਮ ਕਰੂਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ।
ਕਾਰਵਾਈ ਹੋ ਰਹੀ।
ਮੇਰੀ ਵਾਈਫ, ਮੇਰਾ ਨਾਮ ਇੰਦਰ ਸਿੰਘ ਹੈ ਜੀ, ਰਜਾਪੁਰ ਪੱਤੀ।
ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ? ਕੀ ਧੱਕਾ ਹੋ ਰਿਹਾ, ਕੀ ਐਨਓਸੀ ਨਹੀਂ ਮਿਲ ਰਹੀ, ਕੀ ਕਾਰਨ ਹੈ?
ਮੇਰੀ ਵਾਈਫ ਸਰਪੰਚ ਸੀ ਪਿਛਲੀ ਵਾਰ, ਐਰਕਾ ਫੇਰ ਵੂਮੈਨ ਆ ਗਈ ਆ। ਅਸੀਂ ਫੇਰ ਚੋਣ ਲੜਨੀ ਚਾਹੁੰਦੇ ਹਾਂ। ਸਾਡੇ ਪਹਿਲਾਂ ਸਾਰਾ ਕੁਝ ਜਾ ਕੇ ਜੇਈ ਸਾਹਿਬ ਮਿੰਨਤੀਆਂ ਮੁੰਨਤੀਆਂ ਕਰ ਰਹੇ ਨੇ, ਅਸੀਂ ਸਾਰੇ ਬਿੱਲ ਇਹਨਾਂ ਨੂੰ ਦਿੱਤੇ ਹੋਏ ਨੇ, ਐਨਓਸੀ ਇਹਨਾਂ ਨੇ ਅੱਜ ਤੱਕ ਸਾਨੂੰ ਯੂਸੀ ਨਹੀਂ ਬਣਾ ਕੇ ਦਿੱਤੇ। ਬਸ ਜਦੋਂ ਅਸੀਂ ਆਉਣੇ ਕਦੇ ਸਾਡੇ ਸੈਕਟਰੀ ਬਦਲ ਦਿੰਦੇ ਸੀ, ਕਦੇ ਕੁਛ ਕਰਦੇ ਸੀ। ਹੁਣ ਜਿੱਦਾਂ ਦੁਬਾਰੇ ਅਸੀਂ ਚੋਣ ਲੜਨੀ ਹੈ ਤੇ ਹੁਣ ਸਾਨੂੰ ਕਹਿੰਦੇ ਤੁਹਾਨੂੰ ਪਹਿਲਾਂ ਹਿਸਾਬ ਕਿਤਾਬ ਪੂਰੇ ਕਰੋ। ਉਹ ਤੇ ਦਫ਼ਤਰੀ ਕੰਮ ਹੈ। ਇਹ
ਕਾਰਨ ਕੀ ਲੱਗਦਾ, ਕੀ ਕਾਰਨ ਹੈ ਵੀ ਕਾਂਗਰਸ ਨਾਲ ਜੁੜੇ ਰਹੇ ਹੋ, ਕਿਹੜੀ ਪਾਰਟੀ
ਕਾਰਨ ਇਹ
ਬੌਖਲਾ ਗਏ ਆ ਜੀ, ਬੌਖਲਾਹਟ 'ਚ ਆ ਗਏ ਆ।
ਨਾਲ ਜੁੜੇ ਰਹੇ ਤੁਸੀਂ ਪਹਿਲਾਂ?
ਬਖਲਾਹਟ ਵਿੱਚ ਆ ਗਏ ਆ। ਅਸੀਂ ਸਮਝਦੇ ਝਾੜੂ ਪਾਰਟੀ ਨੇ ਰੋਕੇ ਹੋਏ ਨੇ।
ਕਿਹੜੀ ਪਾਰਟੀ ਨਾਲ ਪਹਿਲਾਂ ਚੱਲਦੇ ਰਹੇ ਤੁਸੀਂ?
ਅਸੀਂ ਕਾਂਗਰਸ ਨਾਲ ਚੱਲਦੇ ਸੀਗੇ ਜੀ।
ਇਹੀ ਕਾਰਨ ਲੱਗਦਾ ਵੀ ਤੁਹਾਨੂੰ ਜਿਹੜੇ ਐਨਓਸੀ ਨਹੀਂ ਜਾਂਦੇ।
ਇਹੀ ਕਾਰਨ ਲੱਗਦਾ ਕਿ ਝਾੜੂ ਪਾਰਟੀ ਨੇ ਰੋਕੇ ਹੋਏ ਨੇ, ਸਾਡੀਆਂ ਐਨਓਸੀ ਅਜੇ ਤੱਕ ਯੂਸੀ ਨਹੀਂ ਬਣਾ ਕੇ ਦਿੱਤੇ।
ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਚੋਣ ਲੜਨ ਦੀ ਇਜਾਜ਼ਤ ਦਿੱਤੀ ਜਾਵੇ।
ਤੇ ਸਾਬਕਾ ਐਮਐਲਏ ਆਏ ਸੀ, ਕੋਈ ਗੱਲਬਾਤ ਹੋਈ?
ਸਾਬਕਾ ਐਮਐਲਏ ਆਏ ਸੀ, ਇਹਨਾਂ ਨੇ ਵੀ ਇਹੀ ਮੰਗ ਕੀਤੀ ਹੈ ਕਿ ਸਾਡੇ ਜਿਹੜੇ ਸਰਪੰਚ ਪਹਿਲੇ ਸੀਗੇ ਉਹਨਾਂ ਦੇ ਜੇ ਕੋਈ ਗਲਤੀ ਹੈ ਤਾਂ ਸਾਨੂੰ ਅੰਦਰ ਕਰੋ, ਤੇ ਨਹੀਂ ਤਾਂ ਸਾਡੀ ਯੂਸੀ ਸਾਡੇ ਤਿਆਰ ਕਰਕੇ ਤੇ ਸਾਡੇ ਚੋਣ ਲੜਨ ਦੀ ਇਜਾਜ਼ਤ ਦਿੱਤੀ ਜਾਵੇ ਸਾਨੂੰ।
ਇਲੈਕਸ਼ਨ ਕਮਿਸ਼ਨ ਤੱਕ ਪਹੁੰਚ ਕਰੋਗੇ ਹੁਣ?
ਹਾਂ, ਕਰਾਂਗੇ ਜੀ, ਕਰਾਂਗੇ।
ਸਰ, ਕੁਝ ਜਿਹੜਾ ਇੱਕ ਸਰਪੰਚ ਆਇਆ, ਉਸਨੇ ਆ ਕੇ ਅੱਜ ਇਲਜ਼ਾਮ ਲਾਏ ਸੀਗੇ ਕਿ ਐਨਓਸੀ ਨਹੀਂ ਮਿਲ ਰਹੀ।
ਇੱਕ ਮਿੰਟ, ਮੈਂ ਦੱਸ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜਾ ਜਿਨ੍ਹਾਂ ਦੇ ਬਕਾਏ ਰਹਿੰਦੇ ਨੇ ਜਾਂ ਜਿਹੜੇ ਡਿਫਾਲਟਰ ਨੇ, ਕਿਸ ਤਰ੍ਹਾਂ ਉਹਨੂੰ ਮਨਾ ਕੀਤਾ ਜਾ ਰਿਹਾ ਐਨਓਸੀ?
ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜੇ ਵੀ ਬੰਦੇ ਕੁਛ ਇੱਦਾਂ ਦੇ ਹੁੰਦੇ ਨਾ ਜਿਨ੍ਹਾਂ ਦੇ ਕੋਲ ਬਕਾਏ ਨਿਕਲਦੇ ਹੋਣ, ਉਹਨਾਂ ਨੂੰ ਅਸੀਂ ਐਨਓਸੀ ਜਾਂ ਨੋ ਡਿਊ ਨਹੀਂ ਦੇਣਾ ਹੁੰਦਾ। ਨੋ ਡਿਊ ਦਾ ਮਤਲਬ ਹੈ ਵੀ ਇਹਦੇ ਵੱਲ ਕੋਈ ਬਕਾਇਆ ਨਹੀਂ। ਜੇ ਉਹਦੇ ਵੱਲ ਕੋਈ ਬਕਾਇਆ, ਪੰਚਾਇਤ ਦਾ ਰਿਕਾਰਡ ਹੈਂਡਓਵਰ ਨਹੀਂ ਕੀਤਾ ਜਾਂ ਉਹਨੇ ਕੋਈ ਗ੍ਰਾਂਟਾਂ ਦੀਆਂ ਉਹਦੇ ਵੱਲ ਅਮਾਊਂਟ ਨਿਕਲਦੀ ਹੈ ਜਾਂ ਕੈਸ਼ ਇਨ ਹੈਂਡ ਨਿਕਲਦਾ, ਤਾਂ ਅਸੀਂ ਉਹਨੂੰ ਨੋ ਡਿਊ ਨਹੀਂ ਦੇਣਾ ਹੁੰਦਾ। ਇਸ ਤੋਂ ਇਲਾਵਾ ਜੇ ਕੋਈ ਬੰਦਾ ਪੰਚਾਇਤ ਦੀ ਜ਼ਮੀਨ 'ਤੇ ਨਜਾਇਜ਼ ਕਬਜ਼ ਹੈ, ਬਕਾਇਦਾਰ ਹੈ, ਪਿਛਲੀ ਉਹਦੇ ਵੱਲ ਕੋਈ ਅੰਡਰ ਸੈਕਸ਼ਨ 216 ਸਾਡੇ ਪੰਜਾਬ ਪੰਚਾਇਤੀ ਰਾਜ ਐਕਟ 1994 ਦੇ ਅਧੀਨ ਜੇ ਕੋਈ ਕਾਰਵਾਈ ਚੱਲਦੀ ਹੈ, ਤੇ ਅਸੀਂ ਉਹਨੂੰ ਵੀ ਨੋ ਡਿਊ ਨਹੀਂ ਦੇਣਾ ਹੁੰਦਾ। ਅਤੇ ਅਸੀਂ ਇਹ ਜਿਹੜਾ ਵੀ ਬੰਦਾ ਸਾਡੇ ਕੋਲ ਆਉਂਦਾ, ਉਹਨਾਂ ਨੂੰ ਦੱਸੀ ਜਾਂਦੇ ਹਾਂ। ਜਿਹੜੇ ਫਰੈਸ਼ ਹੈ ਉਹਨਾਂ ਦਾ ਅਸੀਂ ਕਿਸੇ ਦਾ ਕੋਈ ਰੋਕਦੇ ਨਹੀਂ, ਸਿਰਫ ਇਹ ਦੇਖਦੇ ਹਾਂ ਵੀ ਇਹ ਨਜਾਇਜ਼ ਕਬਜ਼ ਤਾਂ ਨਹੀਂ। ਉਹਦੇ ਵਿੱਚ ਸਾਰਿਆਂ ਦੀ ਡਿਟੇਲ 'ਚ ਰਿਪੋਰਟ ਹੁੰਦੀ ਹੈ, ਪੰਚਾਇਤ ਸੈਕਟਰੀ ਅਤੇ ਫਿਰ ਜੇਈ, ਉਸ ਤੋਂ ਬਾਅਦ ਸੰਮਤੀ ਪਟਵਾਰੀ, ਸੁਪਰਡੈਂਟ ਸਾਰੇ ਸਾਈਨ ਕਰਦੇ, ਉਸ ਤੋਂ ਬਾਅਦ ਮੈਂ ਐਨਓਸੀ ਜਾਰੀ ਕਰਦਾ।
ਸਰ, ਹੁਣ ਤੱਕ ਕਿੰਨੀ ਐਨਓਸੀਆਂ ਜਾਰੀ ਜਿਹੜੀਆਂ ਬਲੋਕ 1 ਦੇ ਵਾਸੀ?
ਕੱਲ੍ਹ ਸ਼ਾਮ ਤੱਕ 500 ਦੇ ਲਗਭਗ, 500 ਤੋਂ ਉੱਪਰ ਹੀ, 515 ਕੁ ਲਗਭਗ ਜਾਰੀ ਹੋ ਚੁੱਕੀਆਂ ਸੀ ਅਤੇ ਹੁਣ ਅੱਜ ਸਵੇਰ ਦਾ ਕੰਮ ਜਿਹੜਾ ਸ਼ੁਰੂ ਹੋਇਆ ਹੀ ਹੈ ਹਜੇ, ਅਤੇ We will do it.
Sir, ਰਾਜਨੀਤਿਕ ਪੱਧਰ ਤੇ ਕੋਈ ਜਿਹੜੇ ਸਾਬਕਾ ਸਰਪੰਚ ਨੇ, ਉਹਨਾਂ ਦੀ ਵੀ ਗੱਲਬਾਤ ਹੋਈ ਆ, ਉਹ ਕੁਝ ਇਲਜ਼ਾਮ ਲਾ ਰਹੇ ਨੇ, ਸੋ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਬਿਲਕੁਲ ਨਿਰਪੱਖ?
ਜਿਹੜੇ ਦੇਖੋ, ਇਹ ਡੈਮੋਕ੍ਰੇਸੀ ਹੈ, ਹਰੇਕ ਬੰਦੇ ਨੂੰ ਬੋਲਣ ਦਾ ਅਧਿਕਾਰ ਹੈ, ਪਰ ਜੇ ਕੋਈ ਗਲਤ ਇਲਜ਼ਾਮ ਲਾਉਂਦਾ, ਜਿਹੜੇ ਬੰਦੇ ਦਾ ਨਹੀਂ ਕੰਮ ਹੋਣਾ ਉਹਨੇ ਕੋਈ ਨਾ ਕੋਈ ਇਲਜ਼ਾਮ ਲਗਾਉਣਾ ਹੀ ਹੁੰਦਾ। ਪਰ ਸਾਡੇ ਕੋਲ ਅਸੀਂ ਜੋ ਵੀ ਕਾਰਵਾਈ ਕਰ ਰਹੇ ਹਾਂ, ਐਜ਼ ਪਰ ਰਿਕਾਰਡ ਕਰ ਰਹੇ ਹਾਂ, ਐਜ਼ ਪਰ ਲਾਅ ਕਰ ਰਹੇ ਹਾਂ, ਕਿਉਂਕਿ ਇੰਨੀਆਂ ਇਲੈਕਸ਼ਨਾਂ ਅਸੀਂ ਪਹਿਲਾਂ ਵੀ ਕਰਵਾਈਆਂ, ਹੁਣ ਵੀ ਜੋ ਮਾਨਯੋਗ ਸਾਡੇ ਡੀਸੀ ਸਾਹਿਬ ਦੇ ਨਿਰਦੇਸ਼ ਹੈ ਜਾਂ ਐਸਡੀਐਮ ਸਾਹਿਬ ਦੇ ਹੈ, ਉਹ ਅਸੀਂ ਏਡੀਸੀ ਸਾਹਿਬ ਦੇ ਹੁਕਮਾਂ ਦੀ ਐਨ ਇਨ ਬਿਨ ਪਾਲਣਾ ਕਰਕੇ ਸਾਡਾ ਮੇਰਾ ਸਾਰਾ ਸਟਾਫ ਦਿਨ ਰਾਤ ਜਿਹੜਾ ਉਹ ਡਿਊਟੀ 'ਤੇ ਹਾਜ਼ਰ ਹੈ। ਅਸੀਂ ਛੁੱਟੀਆਂ 'ਚ ਵੀ ਸਾਰੀਆਂ ਕੰਮ ਕੀਤਾ ਤਾਂ ਕਿ ਪਬਲਿਕ ਨੂੰ ਔਕੜ ਪੇਸ਼ ਨਾ ਆਵੇ। ਹੁਣ ਕੱਲ੍ਹ ਛੁੱਟੀ ਹੈ, ਪਰਸੋਂ ਛੁੱਟੀ ਹੈ, ਉਹਦੇ ਬਾਵਜੂਦ ਸਾਡਾ ਦਫ਼ਤਰ ਆਮ ਵਾਂਗ ਲੱਗੂਗਾ ਅਤੇ ਅਸੀਂ ਕੰਮ ਕਰਾਂਗੇ।
Thank.